ਜੁੜਿਆ ਦਿੱਲੀ ਦੇ ਕੇਜਰੀਵਾਲ ਜਿਹੜੇ ਸੀਐਮ ਨੇ, ਮੁੱਖ ਮੰਤਰੀ, ਉਹਨਾਂ ਨੇ ਪੰਜਾਬ 'ਚ ਡੇਰੇ ਲਾਏ ਆ ਵਿਪਾਸਨਾ ਕਰਨ ਵਾਸਤੇ ਹੁਸ਼ਿਆਰਪੁਰ। ਪਰ ਉਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਇਹ ਤਾਂ ਪਨਾਹਾਂ ਲੈਣ ਵਾਲੀਆਂ ਗੱਲਾਂ ਹੋ ਗਈਆਂ, ਹੁਣ ਡਰਦੇ ਕਿਉਂ ਆ? ਆਪੇ ਤਾਂ ਕਹਿੰਦੇ ਸੀ ਕਿ ਜਿਨ੍ਹਾਂ ਨੇ ਕੁਝ ਮਾੜਾ ਕੀਤਾ ਹੀ ਨਹੀਂ ਉਹਨਾਂ ਨੂੰ ਡਰਨ ਦੀ ਲੋੜ ਨਹੀਂ ਹੈ, ਤੇ ਹੁਣ ਈਡੀ ਦੇ ਨੋਟਿਸ ਤੋਂ ਡਰਦਿਆਂ ਹੋਇਆਂ ਭੱਜਦਿਆਂ ਹੋਇਆਂ ਪੰਜਾਬ 'ਚ ਡੇਰਾ ਕੇਜਰੀਵਾਲ ਦਾ।
ਦੇਖੋ ਸੰਦੀਪ, ਅਗਰ ਦੇਸ਼ ਦੇ ਕਾਨੂੰਨ ਦੀ ਗੱਲ ਕੀਤੀ ਜਾਵੇ ਤਾਂ ਫਿਰ ਤੇ ਸਾਰਿਆਂ ਨੂੰ ਪਾਲਣਾ ਕਰਨੀ ਚਾਹੀਦੀ ਹੈਗੀ ਆ। ਤੁਹਾਨੂੰ ਕੋਈ ਵੀ ਏਜੰਸੀ ਬੁਲਾਉਂਦੀ ਹੈਗੀ ਆ, ਸਮੇਂ ਸਿਰ ਜਾਣਾ ਪੈਂਦਾ ਹੈਗਾ। ਤੇ ਜੇ ਤੁਸੀਂ ਇਦਾਂ ਟਰਕਾਈ ਚੱਲੋਗੇ, ਬਹਾਨੇ ਕਰੀ ਚੱਲੋਗੇ, ਤੇ ਫਿਰ ਕਿੰਨਾ ਕੁ ਚਿਰ ਕਰੋਗੇ? ਫਿਰ ਕਹਿੰਦੇ ਹੁੰਦੇ ਨਾ ਕਿ ਕਿਹਦੀ ਮਾਂ ਕਿੰਨਾ ਕੁ ਚਿਰ ਖੈਰ ਮਨਾਊਗੀ ਨਾ ਜੀ। ਤੇ ਇਸ ਕਰਕੇ ਕਿੰਨਾ ਕੁ ਚਿਰ ਕਰ ਲੋਗੇ? ਮੰਨ ਲਓ ਅੱਜ ਪ੍ਰੋਗਰਾਮ ਫਿਰ ਹਫ਼ਤੇ ਬਾਅਦ ਬੁਲਾ ਲੋਗੇ, ਕਿੰਨਾ ਕੁ ਚਿਰ, ਕਿਤੇ ਨਾ ਕਿਤੇ ਤੇ ਤੁਹਾਨੂੰ ਪੇਸ਼ ਹੋਣਾ ਪਊਗਾ ਨਾ, ਜਾਂ ਕੀ ਹੈ। ਫਿਰ ਇਸ ਤੋਂ ਬਾਅਦ ਜੇ ਤੁਸੀਂ ਇਦਾਂ ਟਰਕਾਉਂਦੇ ਰਹੋਗੇ ਤੇ ਫਿਰ ਈਡੀ ਕੀ ਕੋਰਟ ਦਾ ਸਹਾਰਾ ਲਓਗੇ, ਤੁਹਾਨੂੰ ਵਾਰੰਟ ਇਸ਼ੂ ਕਰਨੇ ਪਊਗਾ। ਤੇ ਫਿਰ ਤੇ ਭਾਵੇਂ ਪੰਜਾਬ ਸਰਕਾਰ ਅੱਸੀ ਹਜ਼ਾਰ ਪੁਲਿਸ, ਪੰਜਾਬ ਪੁਲਿਸ ਲਾ ਦੇ, ਜਦ ਕੋਰਟ ਦੇ ਵਾਰੰਟ ਆ ਗਏ ਤੇ ਫਿਰ ਤੇ ਤੁਹਾਨੂੰ ਫੜ ਕੇ ਲੈ ਹੀ ਜਾਣਗੇ। ਫਿਰ ਤਾਂ ਭਾਵੇਂ ਤੁਸੀਂ ਜਿਹੜੇ ਮਰਜ਼ੀ ਘੇਰਾ ਪਾ ਦਿਓ, ਆਮ ਆਦਮੀ ਪਾਰਟੀ ਦੇ ਪਹਿਲਾਂ ਬਾਨਵੇਂ ਐਮਐਲਏ ਘੇਰਾ ਪਾ ਲੈਣ, ਫਿਰ ਪੰਜਾਬ ਪੁਲਿਸ ਵਾਲੇ ਪਾ ਲੈਣ, ਫਿਰ ਪੰਜਾਬ ਪੁਲਿਸ ਦਾ ਵਿਜੀਲੈਂਸ ਪਾ ਲੈਣ, ਫਿਰ ਨਹੀਂ, ਫਿਰ ਦੇ ਫਿਰ ਇਹ ਸਭ ਤੋਂ ਵੱਡਾ ਬੀਇੰਗ ਏ ਚੀਫ ਮਿਨਿਸਟਰ ਹੋ, ਤੁਸੀਂ ਸੰਵਿਧਾਨ ਦੀ ਸਹੁੰ ਚੁੱਕੀ ਹੋ, ਤੇ ਫਿਰ ਤੁਹਾਨੂੰ ਈਡੀ ਨੇ ਬੁਲਾਇਆ ਹੈਗਾ ਤੇ ਫਿਰ ਜਾਣਾ ਚਾਹੀਦਾ।
ਕਮਾਲ ਦੀ ਗੱਲ ਤਾਂ ਇਹੀ ਹੈ ਕਿ ਆਮ ਆਦਮੀ ਪਾਰਟੀ ਦੇ ਲੀਡਰ ਕਹਿ ਰਹੇ ਆ ਕਿ ਗ੍ਰਿਫਤਾਰੀ ਪੱਕੀ ਹੈ, ਹਾਲਾਂਕਿ ਈਡੀ ਨੇ ਅਧਿਕਾਰਤ ਤੌਰ ਤੇ ਨਹੀਂ ਕਿਹਾ ਕਿ ਅਸੀਂ ਗ੍ਰਿਫਤਾਰ ਕਰਨਾ, ਉਹਨਾਂ ਨੇ ਪੁੱਛਗਿੱਛ ਲਈ ਸੱਦਣਾ।
ਨਹੀਂ ਨਹੀਂ, ਚਾਹੇ ਪੁੱਛਗਿੱਛ ਲਈ ਸੱਦਣਾ ਚਾਹੇ ਗ੍ਰਿਫ ਇਹ ਤੇ ਨਹੀਂ ਜਿਵੇਂ ਕਹੀਏ ਵੀ ਅਸੀਂ ਗ੍ਰਿਫਤਾਰੀ, ਜੇ ਤੁਸੀਂ ਮਨ ਬਣਾ ਲਿਆ ਵੀ ਉਹਨਾਂ ਗ੍ਰਿਫਤਾਰ ਕਰਨਾ ਗਾ, ਉਹ ਤੇ ਇੱਕ ਵੱਖਰਾ ਇਸ਼ੂ। ਔਰ ਈਡੀ ਇਹ ਨਹੀਂ ਕਿ ਤੁਹਾਨੂੰ ਪਹਿਲੇ ਦਿਨ ਗ੍ਰਿਫਤਾਰ ਕਰ ਲਿਆ ਨਾ, ਈਡੀ ਨੂੰ ਵੀ ਤਾਂ ਕੋਈ ਨਾ ਕੋਈ ਐਸਟੈਬਲਿਸ਼ ਕਰਨਾ ਪਊਗਾ ਨਾ, ਕੋਈ ਦਸਤਾਵੇਜ਼, ਕੋਈ ਡਾਕੂਮੈਂਟ। ਇਦਾਂ ਤੇ ਨਹੀਂ ਈਡੀ ਨੂੰ ਪਤਾ ਕਿ ਅਸੀਂ ਇੱਕ ਜੇ ਕਿਸੇ ਮੁੱਖ ਮੰਤਰੀ ਨੂੰ ਅਰੈਸਟ ਕਰ ਦਿੰਦੇ ਤਾਂ ਉਹਦਾ ਸਾਨੂੰ ਕੀ ਲੈਣੀਆਂ ਤੇ ਦੇਣੀਆਂ ਵੀ ਪੈ ਸਕਦੇ, ਕਿਉਂਕਿ ਉੱਪਰ ਦੇਸ਼ ਦੀਆਂ ਅਦਾਲਤਾਂ ਬੈਠੀਆਂ ਨੇ, ਸੁਪਰੀਮ ਕੋਰਟ ਬੈਠਾ, ਦਿੱਲੀ ਹਾਈ ਕੋਰਟ ਬੈਠਾ। ਇਹ ਤਾਂ ਨਹੀਂ ਹੈਗਾ ਕਿ ਜੇ ਸੈਂਟਰ ਦੇ ਵਿੱਚ ਬੀਜੇਪੀ ਦੀ ਸਰਕਾਰ ਆ ਤੇ ਸੈਂਟਰ ਦੀ ਬੀਜੇਪੀ ਦੀ ਸਰਕਾਰ ਥੱਲੇ ਸੀਬੀਆਈ, ਇਨਕਮ ਟੈਕਸ ਤੇ ਈਡੀ ਕੰਮ ਕਰ ਰਹੀ ਆ ਤੇ ਜਿਹੜੇ ਮਰਜ਼ੀ ਮੁੱਖ ਮੰਤਰੀ ਨੂੰ ਚੁੱਕ ਕੇ ਲਿਆਓ। ਇਦਾਂ ਦੇ ਦਿਲ ਜਿਹੜੇ ਜਦੋਂ ਬੰਗਾਲ ਦੇ ਵਿੱਚ ਸੀਬੀਆਈ ਗਈ ਸੀ ਤੇ ਮਮਤਾ ਬੈਨਰਜੀ ਨੇ ਆਪਣੀ ਉਹਨੂੰ ਬੰਗਾਲ ਪੁਲਿਸ ਨੂੰ ਕਹਿ ਕੇ ਸੀਬੀਆਈ ਵਾਲੇ ਅਰੈਸਟ ਕਰ ਲਏ ਸੀ। ਤੇ ਇਸ ਕਰਕੇ ਇਹ ਨਹੀਂ ਐਸਾ ਹੋ ਸਕਦਾ ਕਿ ਪਹਿਲੇ ਦਿਨ ਹੀ ਕੇਜਰੀਵਾਲ ਨੂੰ ਗ੍ਰਿਫਤਾਰ ਕਰ ਲੈਣਗੇ ਜੇ ਉਹਨਾਂ ਦਾ ਕੋਈ ਕਸੂਰ ਨਹੀਂ ਹੈਗਾ। ਲੇਕਿਨ ਕਿਉਂਕਿ ਤੁਸੀਂ ਇੱਕ ਆਮ ਆਦਮੀ ਪਾਰਟੀ ਦੇ ਹੈੱਡ ਹੋ, ਕਨਵੀਨਰ ਹੋ, ਮੁੱਖ ਮੰਤਰੀ ਹੋ, ਤੁਹਾਡੀ ਦੇਖ ਰੇਖ ਹੇਠ ਹੁੰਦੀਆਂ ਰਹੀਆਂ ਨੇ, ਪਾਲਿਸੀਆਂ ਬਣਦੀਆਂ ਰਹੀਆਂ ਨੇ, ਤੇ ਤੁਸੀਂ ਇਹ ਨਾ ਕਹੋ ਕਿ ਮੇਰੀ ਜਵਾਬਦੇਹੀ ਨਹੀਂ ਹੈ। ਇਸ ਕਰਕੇ ਜਵਾਬਦੇਹੀ ਤੋਂ ਤੁਸੀਂ ਕਿੰਨਾ ਕੁ ਚਿਰ ਭੱਜ ਲੋਗੇ? ਤੁਸੀਂ ਪਹਿਲਾਂ ਦੋ ਨਵੰਬਰ ਨੂੰ ਬੁਲਾਇਆ, ਤੁਸੀਂ ਕਹਿ ਤਾ ਕਿ ਉਦੋਂ ਕੋਈ ਤੁਹਾਡਾ ਚੋਣ ਪ੍ਰਚਾਰ ਸੀ, ਹੁਣ ਉਹਨਾਂ ਨੇ ਬੁਲਾਇਆ ਹੈਗਾ ਤੇ ਤੁਸੀਂ ਕਹਿ ਦਿੱਤਾ ਕਿ ਮੈਂ vipassana ਕਰਨੀ, ਮੇਰਾ ਪਹਿਲਾ ਸ਼ਡਿਊਲ ਆ। ਇਹ ਤੁਹਾਡੇ ਇੱਕ ਪ੍ਰਾਈਵੇਟ ਸ਼ਡਿਊਲ ਆ ਤੇ ਤੁਸੀਂ ਇੱਕ ਦਿਨ ਜਾ ਕੇ ਜਾ ਵੀ ਆਓ। ਹੁਣ ਸਵਾਲ ਹੈ ਕਿ ਕਿੰਨੇ ਕੁ ਦਿਨ ਕਰ ਲੋਗੇ? ਈਡੀ ਨੇ ਜੇ ਤੁਹਾਨੂੰ ਬੁਲਾਉਣਾ ਫਿਰ ਤੇ ਬੁਲਾਉਣਾ ਪਊਗਾ। ਜਾਂ ਤੇ ਫਿਰ ਇਦਾਂ ਕਰ ਲੈਣ ਜਿਵੇਂ ਆਮ ਆਦਮੀ ਪਾਰਟੀ ਦੇ ਇੱਕ ਵੱਡੇ ਲੀਡਰ ਨੇ, ਬਾਲੀਵੁੱਡ ਐਕਟਰ ਨੇ ਦੋ ਬਹੁਤ ਵੱਡੇ ਨੇ, ਇੱਕ ਪੰਜਾਬੀ ਨੇ, ਇੱਕ ਕਸ਼ਮੀਰੀ ਨੇ, ਜਿਨ੍ਹਾਂ ਦੀ ਦਿੱਲੀ ਬਾਲੀਵੁੱਡ 'ਚ ਤੂਤੀ ਬੋਲਦੀ ਆ, ਬੀਜੇਪੀ 'ਚ ਵੀ ਤੂਤੀ ਬੋਲਦੀ ਆ, ਲੋੜ ਪੈਣ ਤੇ ਉਹ ਪ੍ਰਾਈਮ ਮਿਨਿਸਟਰ ਨਾਲ ਸਿੱਧੀ ਗੱਲਬਾਤ ਵੀ ਕਰ ਲੈ। ਜਾਂ ਜਿਵੇਂ ਤੁਹਾਡੇ ਇੱਕ ਆਮ ਆਦਮੀ ਪਾਰਟੀ ਦੇ ਇੱਕ ਨੇਤਾ ਨੇ ਉਹਨਾਂ ਦੋ ਬਾਲੀਵੁੱਡ ਦੇ ਐਕਟਰਾਂ ਦੇ ਨਾਲ ਜਰੀਏ ਸਮਝੌਤਾ ਕਰ ਰਹੇ, ਤੁਸੀਂ ਵੀ ਸਮਝੌਤਾ ਕਰ ਲਓ, ਤੁਸੀਂ ਵੀ ਕੋਈ ਬਾਲੀਵੁੱਡ ਦਾ ਐਕਟਰ ਲੱਭ ਲਓ ਨਾ। ਇੱਕ ਬੰਦਾ ਆਮ ਸੀ ਜਿਹੜਾ ਤੁਹਾਡੇ ਅੰਡਰ ਕੰਮ ਕਰਦਾ ਹੈਗਾ, ਜਿਹੜਾ ਤੁਹਾਨੂੰ ਕਹਿੰਦਾ ਕਿ ਇਹ ਮੇਰੇ ਮਾਰਗਦਰਸ਼ਨ ਹੈ। ਅਗਰ ਇਹ ਚਰਚਾ ਪੰਜਾਬ ਦੇ ਵਿੱਚ ਆ, ਦਿੱਲੀ ਦੇ ਵਿੱਚ ਆ, ਬਾਲੀਵੁੱਡ ਦੇ ਵਿੱਚ ਚਰਚਾ ਹੈਗਾ, ਬੀਜੇਪੀ ਦੇ ਹਲਕਿਆਂ 'ਚ ਚਰਚਾ ਹੈਗੀ ਆ ਕਿ ਉਹ ਸਮਝੌਤਾ ਕਰ ਗਏ ਹੈਗੇ ਨੇ, ਸਮਝੌਤੇ ਦੇ ਵਿੱਚ ਉਹਨਾਂ ਨੇ ਆਪਣੀ ਸਾਰੀ ਸੈਟਿੰਗ ਹੋ ਗਈ ਆ, ਸੈਟਿੰਗ ਵੀ ਕਈ ਤਰ੍ਹਾਂ ਦੀ ਹੈ, ਫਿਰ ਤੁਸੀਂ ਵੀ ਕਰ ਸਕਦੇ ਹੋ, ਜਾਂ ਤੁਹਾਡੀ ਸਮਝੌਤੇ ਦੀ ਕੋਈ ਵਿਚੋਲਾ ਨਹੀਂ ਲੱਭ ਰਿਹਾ ਹੈਗਾ। ਹੁਣ ਸਵਾਲ ਹੈ ਕਿ ਹੁਣ ਜਿਹੜਾ ਅਕਾਲੀ ਦਲ ਨੇ ਖਦਸ਼ਾ ਜ਼ਾਹਿਰ ਕੀਤਾ ਨਾ, ਜਿਹੜਾ ਅੱਜ ਅਰਸ਼ਦੀਪ ਸਿੰਘ ਕਲੇਰ ਹੋਣੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ, ਉਹਨਾਂ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਉਹਦਾ ਖਦਸ਼ਾ ਸਹੀ ਆ ਕਿ ਪੰਜਾਬ ਕਿਉਂ ਤੇਰੇ ਖਾਤਰ ਟਾਰਗੇਟ ਹੋਵੇ ਈਡੀ ਦੇ ਸਾਹਮਣੇ। ਈਡੀ ਮਤਲਬ ਸੈਂਟਰ, ਸੈਂਟਰ ਸੈਂਟਰ ਤੇ ਪੰਜਾਬ ਪਹਿਲਾਂ ਹੀ ਖੜਕੀ ਪਈ ਆ, ਤੇ ਤੁਸੀਂ ਪੰਜਾਬ ਦੇ ਵਿੱਚ ਆ ਕੇ ਕੀ ਰਾਜਸੀ ਸ਼ਰਨ ਲੈ ਰਹੇ ਹੋ, ਪੋਲੀਟੀਕਲ ਸ਼ਰਨ ਲੈ ਰਹੇ ਹੋ? ਜੇ ਤੁਸੀਂ ਪੋਲੀਟੀਕਲ ਸ਼ਰਨ ਲੈ ਰਹੇ ਹੋ ਤੇ ਫਿਰ ਤੁਸੀਂ ਪੰਜਾਬ ਦੀ ਜਿਹੜੀ ਇੱਜ਼ਤ ਆ ਜਾਂ ਪੰਜਾਬ ਦਾ ਜਿਹੜਾ ਵਕਾਰ ਆ ਉਹਨੂੰ ਦਾਅ ਤੇ ਲਾ ਰਹੇ ਹੋ। ਹੁਣ ਇੱਕ ਹੁੰਦਾ ਨਾ ਕਿ ਚਲੋ ਤੁਸੀਂ ਇੱਕ ਹਜੇ ਦੋਸ਼ੀ ਨਹੀਂ ਹੋ, ਤੁਸੀਂ ਸਿਰਫ ਅਜੇ ਤੁਹਾਨੂੰ ਬੁਲਾਇਆ ਜਾ ਰਿਹਾ, ਜਿਵੇਂ ਤੁਸੀਂ ਪਹਿਲਾਂ ਕਿਹਾ ਦੋ ਨਵੰਬਰ ਨੂੰ ਕਿ ਮੈਨੂੰ ਪਾਰਟੀ ਦੇ ਤੌਰ ਤੇ ਬੁਲਾ ਰਹੇ ਹੋ ਜਾਂ ਮੈਨੂੰ ਅਕਿਊਜ਼ ਦੇ ਤੌਰ ਤੇ ਬੁਲਾ ਰਹੇ ਹੋ। ਹੁਣ ਇੱਕ ਮਸਲਾ ਹੋਰ ਨਾ ਕਿ ਜਦੋਂ ਕਿਸੇ ਦੋਸ਼ੀ ਨੂੰ ਕੋਈ ਠਹਿਰ ਦਿੰਦਾ, ਪੁਲਿਸ ਉਹਨੂੰ ਵੀ ਚੱਕ ਲੈਂਦੀ ਵੀ ਤੁਸੀਂ ਕਿਸੇ ਦੋਸ਼ੀ ਨੂੰ ਠਹਿਰਿਆ। ਇਹ ਹੁਣ ਤੁਸੀਂ ਪੰਜਾਬ ਦੇ ਵਿੱਚ ਆ ਕੇ ਤੁਸੀਂ ਅਗਰ ਪੋਲੀਟੀਕਲ ਸ਼ਰਨ ਲੈ ਰਹੇ ਹੋ ਵਿਪਾਸਨਾ ਦੇ ਜ਼ਰੀਏ, ਤੇ ਲਾਜ਼ਮੀ ਤੌਰ ਤੇ ਪੰਜਾਬ ਸਰਕਾਰ ਵੀ ਹਿੱਟ ਲਿਸਟ ਤੇ ਆ ਗਈ, ਮੁੱਖ ਮੰਤਰੀ ਭਗਵੰਤ ਮਾਨ ਵੀ ਹਿੱਟ ਲਿਸਟ ਹੈ, ਲੇਕਿਨ ਕੇਜਰੀਵਾਲ ਨੂੰ ਜਦੋਂ ਸਾਹਿਬ ਨੂੰ ਬੁਲਾਇਆ ਜਾ ਰਿਹਾ, ਉਹਦੇ 'ਚ ਪੰਜਾਬ ਦੇ ਜਿਹੜੇ ਅਫਸਰ ਨੇ ਨਾ, ਜਿਹੜੇ ਐਕਸਾਈਜ਼ ਨਾਲ ਜੁੜੇ ਹੋਏ ਸੀ ਤੇ ਜਿਹੜੇ ਆਮ ਆਦਮੀ ਪਾਰਟੀ ਲੀਡਰ, ਮਿਰਚਾਂ ਤੇ ਉਹਨਾਂ ਵੀ ਲੱਗੀਆਂ, ਦਸਤ ਤੇ ਉਹਨੂੰ ਵੀ ਲੱਗੀਆਂ, ਟੱਟੀਆਂ ਤੇ ਉਹਨਾਂ ਨੂੰ ਵੀ ਲੱਗੀਆਂ ਹੋਈਆਂ ਵੀ ਜੇ ਕੇਜਰੀਵਾਲ ਸਾਹਿਬ ਨੂੰ ਬੁਲਾ ਲਿਆ ਤੇ ਸਾਡਾ ਕੀ ਹਾਲ ਹੋਊਗਾ। ਹੁਣ ਦੂਜਾ ਇੱਕ ਤੇ ਪੋਲੀਟੀਕਲ ਸ਼ਰਨ ਸ਼੍ਰੋਮਣੀ ਅਕਾਲੀ ਦਲ ਇਲਜ਼ਾਮ ਲਗਾ ਰਿਹਾ, ਦੂਜਾ ਪੰਜਾਬ ਤੇ ਬਰਡਨ ਪੈ ਰਿਹਾ, ਦਸ ਦਿਨ ਰਹਿਣਾ ਹੈਗਾ, ਅੱਜ ਜਹਾਜ਼ ਤੇ ਆਇਆ, ਦਿੱਲੀ ਸਰਕਾਰ ਦਾ ਕੋਈ ਆਪਣਾ ਜਹਾਜ਼ ਤੇ ਹੈ ਨਹੀਂ, ਦਿੱਲੀ ਤੋਂ ਜਹਾਜ਼ ਗਿਆ, ਜਹਾਜ਼ ਸਿੱਧਾ hoshiarpur ਉਤਰਿਆ ਗਿਆ, ਉੱਥੇ ਜਾ ਕੇ ਗੱਡੀਆਂ ਲੱਗੀਆਂ, ਰਹਿਣ ਸਹਿਣ, ਖਾਣ ਪੀਣ, ਚਲੋ ਵਿਪਾਸਨਾ ਚ ਪਤਾ ਨਹੀਂ ਖਾਂਦੇ ਕਿ ਨਹੀਂ ਖਾਂਦੇ ਜੋ ਤੁਸੀਂ ਸਾਧਨਾ ਕਰਦੇ ਹੋ ਨਾ।
ਪਰ ਖਾਤਰਦਾਰੀ ਆਵਾਜਾਈ ਵਾਲੀ ਤਾਂ ਵਧੀਆ ਹੋਈ ਹੈ, ਚੌਪਰ ਤੇ ਲੈ ਕੇ ਆਏ ਆ।
ਨਹੀਂ, ਚੌਪਰ ਤੇ ਲੈ ਕੇ ਤੁਸੀਂ ਆਪ ਨਹੀਂ ਖਾਓ ਪੀਓਗੇ, ਪਰ ਜਿਹੜੇ ਨਾਲ ਹੁੰਦੇ ਨੇ ਮੇਰੇ ਵਰਗੇ ਉਹ ਤਾਂ ਖਾਣ ਪੀਣਗੇ, ਉਹਨਾਂ ਦੇ ਤੇ ਆਓ ਭਗਤ ਹੈ ਨਾ। ਪਤਾ ਨਹੀਂ ਪੰਜਾਬ ਦੇ ਵਿੱਚ ਤੁਸੀਂ ਜਵਾਈਆਂ ਵਾਂਗੂ ਥੋੜਾ ਰਹਿ ਰਹੇ ਹੋ ਨਾ, ਇਹਦਾ ਇਹਦਾ ਮਤਲਬ ਕੁਝ ਇੱਕ ਪੋਲੀਟੀਕਲ ਤੌਰ ਤੇ ਵੀ ਇੱਕ ਇਮਾਨਦਾਰੀ ਹੁੰਦੀ ਆ। ਜ਼ਰੂਰੀ ਨਹੀਂ ਕਿ ਤੁਸੀਂ ਆਪਣੀਆਂ ਜੇਬਾਂ ਭਰ ਭਰ ਰਹੇ ਹੋ ਜਾਂ ਦੋ ਨੰਬਰ ਦੇ ਪੈਸੇ ਕਮਾ ਰਹੇ ਹੋ, ਇਹ ਵੀ ਇੱਕ ਪੋਲੀਟੀਕਲ ਬੇਈਮਾਨੀ ਆ। ਉਹ ਪੋਲੀਟੀਕਲ ਬੇਈਮਾਨੀ ਇਕੁਅਲ ਕਰਪਸ਼ਨ ਬਰਾਬਰ ਹੀ ਮੰਨੀ ਜਾਂਦੀ ਹੈ, ਸ਼ਾਇਦ ਪੋਲੀਟੀਕਲ ਮਾਈਨਿੰਗ ਕਰਪਸ਼ਨ ਨਾਲੋਂ ਜ਼ਿਆਦਾ ਖਤਰਨਾਕ ਮੰਨੀ ਜਾ ਰਹੀ ਹੈਗੀ। ਹੁਣ ਸਵਾਲ ਹੈ ਕਿ ਪੁਲਿਸ ਲਾ ਦਿੱਤੀ ਕੋਈ ਜ਼ਿਲ੍ਹਾ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਲਗਾ ਦਿੱਤਾ ਹੋਊਗਾ, ਕਈ ਜਿਹੜੇ ਮਾਤੜ ਐਮਐਲਏ ਹੋਣਗੇ ਜਾਂ ਵਰਕਰ ਹੋਣਗੇ, ਉਹ ਦੂਰੋਂ ਜਾ ਕੇ ਮੈਨੂੰ ਲੱਗਦਾ ਕਿ ਉਹਨੂੰ ਕੇਜਰੀਵਾਲ ਸਾਹਿਬ ਨੂੰ ਵੇਖ ਵੇਖ ਕੇ ਖੁਸ਼ ਹੋ ਜਾਣਗੇ, ਦੇਖੋ ਕੇਜਰੀਵਾਲ ਸਾਹਿਬ ਸਾਧਨਾ ਕਰ ਰਹੇ ਨੇ। ਔਰ ਪਹਿਲੀ ਗੱਲ, ਪੰਜਾਬ ਦੇ ਵਿੱਚ ਵਿਪਾਸਨਾ ਵੀ ਹੋ ਰਹੀ ਆ, ਪੰਜਾਬੀਆਂ ਨੂੰ ਪਤਾ ਨਹੀਂ ਲੱਗਾ ਹੈਗਾ। ਪਹਿਲੇ ਮੁੱਖ ਮੰਤਰੀ ਜਾਂ ਜਿਹੜੇ ਹੋਰ ਜਿਹੜੇ ਲੀਡਰ ਨੇ ਉਹ ਉੱਧਰ ਜਾਂਦੇ ਰਹੇ ਨੇ, ਉੱਤਰਾਖੰਡ ਜਾਂ ਹੋਰ ਜਾਂਦੇ ਰਹੇ ਨੇ, ਵਰਿੰਦਾਵਨ ਜਾਂ ਹੋਰ ਕਿਤੇ ਜਾਂਦੇ ਰਹੇ।
ਜੀ, ਉੱਤਰਾਖੰਡ ਇੱਧਰ। ਹਾਂ ਜੀ
ਹੁਣ ਸਵਾਲ ਇਹ ਮਸਲੇ ਦੇ ਵਿੱਚ ਹੈ ਕਿ ਪੰਜਾਬ ਸਰਕਾਰ ਨੂੰ ਹੁਣ ਰੱਖਣਾ ਪੈਣਾ, ਕਿਉਂਕਿ ਮਜਬੂਰੀ ਆ, ਦਿੱਲੀ ਦੇ ਮੁੱਖ ਮੰਤਰੀ ਉਹਨਾਂ ਦੇ ਪਾਰਟੀ ਦੇ ਕੌਮੀ ਪ੍ਰਧਾਨ ਨੇ, ਇਸ ਕਰਕੇ ਉਹਨਾਂ ਦੀ ਹੈ। ਇਹ ਇਹ ਕਲਚਰ ਜਿਹਾ ਪੈ ਗਿਆ ਕਿ ਪਿੱਛੇ ਜਿਵੇਂ ਆ ਛੱਤੀਸਗੜ੍ਹ 'ਚ ਕਾਂਗਰਸ ਪਾਰਟੀ ਨੂੰ ਇਹ ਲੱਗਦਾ ਕਿ ਸਾਡੀ ਸਰਕਾਰ ਬਣ ਜੂਗੀ, ਤੇ ਕਰਨਾਟਕਾ ਸਰਕਾਰ ਨੂੰ ਪਹਿਲਾਂ ਹੀ ਕਹਿ ਦਿੱਤਾ ਹੈਗਾ, ਕਰਨਾਟਕਾ ਸਰਕਾਰ ਦੇ ਡਿਪਟੀ ਸੀਐਮ ਡੀ ਕੇ ਉਹਨਾਂ ਦਾ ਨਾਮ ਸੀ, ਉਹਨਾਂ ਨੂੰ ਜ਼ਿੰਮੇਵਾਰੀ ਦੇ ਦਿੱਤੀ ਹੈਗੀ ਕਿ ਤੁਸੀਂ ਜੀ ਤਿਆਰ ਰਹਿਣਾ ਹੈਗਾ ਕਿ ਕਿਤੇ ਬੀਜੇਪੀ ਸਾਡੇ ਐਮਐਲਏ ਨੂੰ ਨਾ ਕਬਜ਼ਾ ਕਰਕੇ ਨਾ ਲੈ ਜਾਣ।
ਜੀ ਜੀ
ਇੱਕ ਜਹਾਜ਼ ਕਰ ਲਿਆ ਵੀ ਇਹ ਕਰਨਾਟਕਾ ਲੈ ਕੇ ਜਾਵਾਂਗੇ, ਕਿਉਂਕਿ ਕਰਨਾਟਕਾ ਕਾਂਗਰਸ ਪਾਰਟੀ ਦੀ ਸਰਕਾਰ ਹੈ। ਇਵੇਂ ਇਹਨਾਂ ਨੂੰ ਲੱਗਦਾ ਵਾ ਆਮ ਆਦਮੀ ਪਾਰਟੀ ਵਾਲਿਆਂ ਨੂੰ ਕਿ ਕਿਤੇ ਕੇਜਰੀਵਾਲ ਸਾਹਿਬ ਨੂੰ ਅਰੈਸਟ ਨਾ ਕਰ ਲੈਣ, ਇਸ ਕਰਕੇ ਪੰਜਾਬ 'ਚ ਰੱਖ ਲਓ। ਹੁਣ ਦਸ ਦਿਨ ਰੱਖ ਲੋਗੇ, ਵੀਹ ਦਿਨ ਰੱਖ ਲੋਗੇ, ਵੀਹ ਮਹੀਨੇ ਤੇ ਨਹੀਂ ਰੱਖ ਸਕਦੇ ਹੈਗੇ ਕਿ
ਹੂੰ ਜਾਂ ਜਦੋਂ ਤੱਕ ਸਰਕਾਰ ਰਹਿਣੀ ਹੈ ਸਤਾਈ ਤੱਕ, ਉਦੋਂ ਤੱਕ ਵੀ ਨਹੀਂ ਰੱਖਿਆ ਜਾਣਾ।
ਨਹੀਂ ਨਹੀਂ ਇਹ ਤਾਂ ਹੋ ਨਹੀਂ ਨਾ ਸਕਦਾ ਹੈਗਾ।
ਹਾਂ
ਹੁਣ ਦੇਖੋ ਕਿੰਨੇ ਕੁ ਚਿਰ ਕਾਨੂੰਨ ਤੋਂ ਕਿੰਨਾ ਕੁ ਚਿਰ ਭੱਜ ਲੋਗੇ। ਇਹ ਲੱਗਦਾ ਕਿ ਕੇਜਰੀਵਾਲ ਸਾਹਿਬ ਨੂੰ ਚਾਹੀਦਾ ਬੜਕ ਮਾਰ ਕੇ, ਆਹ ਲਓ ਜੀ ਮੈਂ ਆ ਗਿਆ, ਫੜ ਕੇ ਦਿਖਾਓ, ਆਹ ਮੇਰੇ ਸਬੂਤ ਆ, ਕੀ ਚਾਹੀਦੀ ਡਿਟੇਲ।
ਹੂੰ
ਤੁਸੀਂ ਜੇ ਕਹਿ ਰਹੇ ਕਿ ਅਸੀਂ ਭਗਤ ਸਿੰਘ ਦੇ ਵਾਰਸ ਹਾਂ, ਤੇ ਭਗਤ ਸਿੰਘ ਤੇ ਨਹੀਂ ਭੱਜਦਾ।
ਹੂੰ ਹੂੰ
ਭਗਤ ਸਿੰਘ ਨੇ ਤੇ ਹੱਸ ਕੇ ਫਾਂਸੀ ਦਾ ਰੱਸਾ ਚੁੰਮਿਆ ਸੀ, ਤੇ ਜਿਹੜੇ ਤੁਸੀਂ ਜੇਲ੍ਹਾਂ ਦੇ ਵਿੱਚ ਬੰਦ ਉਹਨਾਂ ਨੂੰ ਭਗਤ ਸਿੰਘ ਕਹੀ ਜਾ ਰਹੇ ਹੋ।
ਹੂੰ ਹੂੰ
ਆਪ ਤੁਸੀਂ ਸਾਹਮਣੇ ਨਹੀਂ ਹੋ ਰਹੇ ਨੇ, ਤੁਹਾਡੀਆਂ ਕੀ ਮਜਬੂਰੀਆਂ ਕੀ ਹੈਗੀਆਂ? ਤੁਸੀਂ ਈਡੀ ਨੂੰ ਵਾਰ-ਵਾਰ ਬਹਾਨੇ ਕਿਉਂ ਲਾ ਰਹੇ? ਲੋਕ ਪੁੱਛਦੇ ਨੇ, ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਤੇ ਕੀ ਪੁੱਛਣਾ ਹੈਗਾ? ਇਹਦੇ ਸ਼੍ਰੋਮਣੀ ਅਕਾਲੀ ਦਲ ਪੁੱਛ ਰਿਹਾ, ਬੀਜੇਪੀ ਪੁੱਛ ਰਹੀ ਹੈ, ਕਾਂਗਰਸ ਪਾਰਟੀ ਪੁੱਛ ਰਹੀ ਹੈਗੀ। ਇਸੇ ਕਰਕੇ ਤੇ ਬਿਕਰਮ ਸਿੰਘ ਮਜੀਠੀਆ ਹੋਣੀ ਕਹਿੰਦੇ ਕਿ ਕੋਈ ਗੱਲ ਜੇ ਤੈਨੂੰ ਡਰ ਲੱਗਦਾ ਮੈਂ ਤੇਰੇ ਨਾਲ ਚੱਲਾਂਗਾ, ਮੈਨੂੰ ਤੇ ਤਜਰਬਾ ਵੀ ਹੋ ਗਿਆ। ਹੁਣ ਤੁਸੀਂ ਨੌ ਦਿਨਾਂ ਦੇ ਵਿੱਚ ਕੇਜਰੀਵਾਲ ਨੂੰ ਤੇ ਦੋ ਵਾਰਾਂ ਬੁਲਾ ਲਿਆ, ਉਹ ਸੌਰੀ ਉਹਨੂੰ ਬਿਕਰਮ ਸਿੰਘ ਮਜੀਠੀਆ ਨੂੰ, ਹਮ ਹੁਣ ਫੇਰ ਉਹਨਾਂ ਨੂੰ ਬੁਲਾ ਲਿਆ। ਉਹ ਜਿਨ੍ਹਾਂ ਨੂੰ ਤੁਸੀਂ ਬੁਲਾਉਂਦੇ ਉਹ ਭੱਜਦੇ ਨਹੀਂ ਹੈਗੇ, ਤੇ ਜੇ ਜਿਹੜੀਆਂ ਸੈਂਟਰ ਦੀਆਂ ਏਜੰਸੀਆਂ ਤੁਹਾਨੂੰ ਬੁਲਾਉਣ ਤੇ ਤੁਸੀਂ ਕਹਿ ਰਹੇ ਕਿ ਨਹੀਂ। ਦੋ ਤਰੀਕ ਨੂੰ ਵੀ ਬਹਾਨਾ ਲਾ ਲਿਆ, ਹੁਣ ਇਹ ਵੀ ਲਾ ਲਿਆ। ਲੋਕ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਪੋਲੀਟੀਕਲ ਸ਼ਰਨ ਆ, ਪਰ ਉਹਨਾਂ ਨੇ ਕਿਹਾ ਕਿ ਇਹ ਜਿਹੜੀ ਪੋਲੀਟੀਕਲ ਸ਼ਰਨ ਪੰਜਾਬ ਸਰਕਾਰ ਨੂੰ ਦਿੱਤੀ ਜਾ ਰਹੀ ਹੈ ਇਹ ਨਿੰਦਣਯੋਗ ਹੈ। ਇਹ ਨਾ ਹੋਵੇ ਕਿ ਕੇਜਰੀਵਾਲ ਸਾਹਿਬ ਨਿਕਲ ਜਾਣ ਵਿੱਚੋਂ, ਠੀਕ ਹੈ, ਤੇ ਲੜਾਈ ਪੰਜਾਬ ਤੇ ਸੈਂਟਰ ਦੀ ਹੋਰ ਤਿੱਖੀ ਹੋ ਜੇ।